ਐਸਐਸਪੀ ਸਾਹਿਬ ਨਾਲ ਮਿਲ ਕੇ ਅਸੀਂ ਇੱਕ ਪਲਾਨ ਬਣਾਇਆ ਹੈ, ਕਿਉਂਕਿ ਅੱਜ ਕੱਲ੍ਹ ਹੁਣ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਰੇ ਪਰਿਵਾਰ, ਸਾਰੇ ਜਿਹੜੇ ਸਿਟੀਜ਼ਨਸ ਨੇ ਆਪਣੇ ਸ਼ਹਿਰ ਦੇ, ਆਪਣੇ ਪਰਿਵਾਰਾਂ ਦੇ ਨਾਲ ਉਹ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਲਈ ਆਉਂਦੇ ਹੈ ਤੇ ਇੱਕ ਥੋੜ੍ਹਾ ਜਿਹਾ ਇਹ ਰਹਿੰਦਾ ਹੈ ਕਿ ਵੀ ਮਾਰਕੀਟ ਦੇ ਵਿੱਚ ਰਸ਼ ਹੈ, ਕਿਸੇ ਤਰ੍ਹਾਂ ਦੇ ਕੋਈ ਸ਼ਰਾਰਤੀ ਅਨਸਰ ਨਾ ਹੋਣ, ਥੋੜ੍ਹਾ ਜਿਹਾ ਸੈਂਸ ਆਫ ਸਿਕਿਉਰਿਟੀ ਰਹਿੰਦੀ ਹੈ ਸਾਰਿਆਂ ਨੂੰ ਵੀ ਅਸੀਂ ਆਰਾਮ ਨਾਲ ਤਿਉਹਾਰਾਂ ਦੇ ਦਿਨਾਂ 'ਚ ਕੋਈ ਇਹੋ ਜਿਹੀ ਗੱਲਬਾਤ ਨਾ ਹੋਵੇ ਜਿਹਦੇ ਨਾਲ ਆਪਣਾ ਕੋਈ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋਏ ਕਿ ਸਾਨੂੰ ਕੋਈ ਦਿੱਕਤ ਆਵੇ ਘਰਾਂ ਦੇ ਵਿੱਚ। ਸੋ ਅਸੀਂ ਚਾਹ ਰਹੇ ਹਾਂ ਕਿ ਇੱਕ ਵਾਰੀ ਅਸੀਂ ਸਾਰੇ ਸ਼ਹਿਰ 'ਚ ਘੁੰਮਾਂਗੇ, ਅਸੀਂ ਸਿਟੀਜ਼ਨਸ ਨੂੰ ਇੱਕ ਵਿਸ਼ਵਾਸ ਦਿਵਾਵਾਂਗੇ ਕਿ ਸਾਡਾ ਜਿਹੜਾ ਸ਼ਹਿਰ ਹੈ ਉਹ ਸੇਫ ਹੈ ਬਿਲਕੁਲ, ਤੇ ਤੁਸੀਂ ਆਪਣੇ ਤਿਉਹਾਰਾਂ ਦੇ ਦਿਨਾਂ ਨੂੰ ਚੰਗੀ ਤਰ੍ਹਾਂ ਇੰਜੋਏ ਵੀ ਕਰ ਸਕਦੇ ਹੋ। ਇਸ ਦੇ ਨਾਲ ਹੀ ਜਿਹੜੇ ਵੀ ਕੋਈ ਸ਼ਰਾਰਤੀ ਅਨਸਰ ਇਸ ਇਲਾਕੇ 'ਚ ਨੇ, ਉਹਨਾਂ ਨੂੰ ਵੀ ਪਤਾ ਹੋਵੇ ਕਿ ਸਾਡੀ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਹੈਗੀ ਹੈ, ਉਹ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਦਿਨਾਂ 'ਚ ਰਹੇਗੀ, ਤਾਂ ਕਿ ਕੋਈ ਵੀ ਅਨਟੂਵਰਡ ਇਨਸੀਡੈਂਟ ਨਾ ਹੋਵੇ।
ਮੈਮ, ਸ਼ਹਿਰ ਦੇ ਵਿੱਚ ਤਿਉਹਾਰਾਂ ਦੇ ਦਿਨਾਂ ਤੇ ਨਜਾਇਜ਼ ਕਬਜ਼ੇ ਬਹੁਤ ਜ਼ਿਆਦਾ ਨੇ, ਕਿ ਜਿਹੜਾ ਟ੍ਰੈਫਿਕ ਬਿਲਕੁਲ ਜਾਮ ਹੁੰਦਾ ਜੀ। ਨਜਾਇਜ਼ ਕਬਜ਼ੇ ਨੂੰ ਲੈ ਕੇ ਕੀ ਕਹੋਗੇ?
ਉਹ ਵੀ ਆਪਾਂ ਚੈੱਕ ਕਰ ਲਾਂਗੇ ਨਾਲ ਦੀ ਨਾਲ। ਜਦੋਂ ਅਸੀਂ ਵਿਜ਼ਿਟ ਕਰਾਂਗੇ ਤਾਂ ਜਿੱਥੇ ਜਿੱਥੇ ਕੋਈ ਇਹੋ ਜਿਹੀ ਸਥਿਤੀ ਸਾਹਮਣੇ ਆਏਗੀ, ਉਸ ਦਾ ਆਪਾਂ ਕੇਸ ਟੂ ਕੇਸ ਬੇਸਿਸ ਤੇ ਰਿਜ਼ੋਲਵ ਕਰਾਂਗੇ।
ਠੀਕ।
ਮੈਡਮ, ਤੇ ਮਠਿਆਈਆਂ, ਜਿਵੇਂ ਡੁਪਲੀਕੇਟ ਮਠਿਆਈਆਂ ਵਗੈਰਾ ਹੁੰਦਾ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਚੱਲ ਰਹੀ ਹੈ ਜੀ। ਡੇਲੀ ਬੇਸਿਸ ਤੇ ਫੂਡ ਸੇਫਟੀ ਜਿਹੜੀ ਟੀਮਾਂ ਨੇ ਸਾਡੀਆਂ, ਉਹ ਆਲਰੇਡੀ ਫੀਲਡ 'ਚ ਨੇ। ਡੇਲੀ ਦੀ ਰਿਪੋਰਟਾਂ ਮੇਰੇ ਕੋਲ ਆ ਰਹੀਆਂ ਨੇ ਔਰ ਉਹਨਾਂ ਨੂੰ ਅਸੀਂ ਪਹਿਲਾਂ ਨਾਲੋਂ ਵੀ ਹੋਰ ਤੇਜ਼ ਕੀਤਾ ਹੋਇਆ ਕਿ ਇਹਨਾਂ ਦਿਨਾਂ 'ਚ ਚੈਕਿੰਗ ਦੀ ਜਿਹੜੀ ਨੰਬਰਸ ਹੈ ਉਹ ਜ਼ਿਆਦਾ ਹੋਣੇ ਚਾਹੀਦੇ ਆ। ਹੁਣ 5 ਮਿੰਟ ਪਹਿਲਾਂ ਵੀ ਮੇਰੀ ਜਿਹੜੀ ਹੈ ਫੂਡ ਸੇਫਟੀ ਅਫਸਰ ਨਾਲ ਗੱਲ ਹੋਈ ਹੈ, ਰੈਗੂਲਰਲੀ ਚੱਲ ਰਿਹਾ। ਜਿੱਥੇ ਕਿਤੇ ਤੁਹਾਨੂੰ ਕੋਈ ਸ਼ਿਕਾਇਤ ਦਾ ਕੋਈ ਇਸ ਤਰ੍ਹਾਂ ਦਾ ਲੱਗਦਾ ਹੈਗਾ, ਤੁਸੀਂ ਮੇਰੇ ਧਿਆਨ 'ਚ ਲਿਆਓ, ਅਸੀਂ ਟੀਮ ਉੱਥੇ ਭੇਜਾਂਗੇ। ਰੂਟੀਨ ਦੇ ਵਿੱਚ ਸਭ ਜਗ੍ਹਾ ਟੀਮਾਂ ਜਾ ਰਹੀਆਂ ਨੇ।
ਜਿਹੜੇ ਡੁਪਲੀਕੇਟ ਮਠਿਆਈਆਂ ਵੇਚਦੇ, ਉਹਨਾਂ ਨੂੰ ਕੀ ਤਾੜਨਾ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਸਖਤ ਐਕਸ਼ਨ ਲਿਆ ਜਾਏਗਾ। ਡੁਪਲੀਕੇਟ ਮਿਠਾਈ ਵੇਚਣ ਦਾ ਕੋਈ ਸਕੋਪ ਨਹੀਂ ਹੈਗਾ। ਅਸੀਂ ਈਵਨ ਕਿ ਜਿਹੜੇ ਮਾਨਸਾ ਦੇ ਬਾਰਡਰ ਜਿਹੜੇ ਆਪਣੇ ਹਰਿਆਣਾ ਦੇ ਨਾਲ ਲੱਗਦਾ ਹੈ, ਉਸ ਏਰੀਆ ਦੇ ਵਿੱਚ ਵੀ ਅਸੀਂ ਰੋਡ ਦੇ ਉੱਤੇ ਵੀ ਰੈਂਡਮ ਚੈਕਿੰਗ ਕਰਵਾ ਰਹੇ ਹਾਂ ਨਾਕੇ ਲਗਾ ਕੇ।
ਠੀਕ ਹੈ ਜੀ, ਕਿਹੜੀ ਕਿਹੜੀ ਜਗ੍ਹਾ ਤੇ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ?
ਅੱਜ ਅਸੀਂ ਪੂਰੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਸਾਡੇ ਜੋ ਵੱਖ-ਵੱਖ ਟਾਊਨ ਹੈਗੇ, ਜੈਸੇ ਮਾਨਸਾ ਹੈਗਾ, ਬੁਢਲਾਡਾ, ਸਰਦੂਲਗੜ੍ਹ, ਭਿੱਖੀ, ਜੋਗਾ, ਸਭੀ ਜਗ੍ਹਾ 'ਤੇ ਸਾਡੇ ਵੱਖ-ਵੱਖ ਡੀਐਸਪੀ, ਐਸਪੀ ਸਾਹਿਬਾਨ ਔਰ ਐਸਐਚਓ ਸਾਹਿਬਾਨ ਉੱਥੇ ਫਲੈਗ ਮਾਰਚ ਸੇਮ ਟਾਈਮ 'ਤੇ ਅਸੀਂ ਕੰਡਕਟ ਕਰਵਾ ਰਹੇ ਹੈਗੇ। ਇੱਥੇ ਡੀਸੀ ਮੈਡਮ ਵੀ ਸਾਡੇ ਨਾਲ ਹੈਗੇ, ਜੋ ਮਾਨਸਾ ਸ਼ਹਿਰ ਦੇ ਵਿੱਚ ਅਸੀਂ ਫਲੈਗ ਮਾਰਚ ਕਰ ਰਹੇ ਹੈਗੇ। Due to festival season police 24/7 ਜਨਤਾ ਕੀ ਸੇਵਾ ਕੇ ਲਈ ਹਾਜ਼ਰ ਹੈਗੀ। ਤੁਸੀਂ ਜਦੋਂ ਮਰਜ਼ੀ ਸਾਨੂੰ ਕਾਲ ਕਰਕੇ ਕੋਈ ਵੀ ਇਤਲਾਹ ਦੇ ਸਕਦੇ ਹੋ। ਕੋਈ ਵੀ ਸਸਪੀਸ਼ੀਅਸ ਪਰਸਨ ਇੱਥੇ ਅਗਰ ਰੋਮਿੰਗ ਅਰਾਊਂਡ ਰਹਿੰਦਾ ਹੈਗਾ, ਕੋਈ ਸਸਪੀਸ਼ੀਅਸ ਚੀਜ਼ ਤੁਹਾਨੂੰ ਦਿਖਾਈ ਦਿੰਦੀ ਹੈਗੀ, ਤਾਂ ਸਾਨੂੰ ਸਾਥ ਕੇ ਸਾਥ ਸਾਡੇ ਕੰਟਰੋਲ ਰੂਮ ਜਾਂ ਸਾਡੇ ਕੰਸਰਨ ਐਸਐਚਓ ਸਾਹਿਬਾਨ ਜਾਂ ਮੈਨੂੰ ਤੁਸੀਂ ਇਤਲਾਹ ਦੇ ਸਕਦੇ ਹੋ। ਤਾਂ ਮਾਨਸਾ ਪੁਲਿਸ ਦਾ ਇੱਕ ਹੀ ਮੋਟਿਵ ਹੈ ਕਿ ਲੋਕਾਂ ਨੂੰ ਜੋ ਫੈਸਟੀਵਲ ਸੀਜ਼ਨ ਹੈ, ਬਿਲਕੁਲ ਅਸੀਂ ਬਿਲਕੁਲ ਕੋਈ ਕ੍ਰਾਈਮ ਫ੍ਰੀ ਇਨਸੀਡੈਂਟ ਸੇ ਔਰ ਲੋਕਾਂ ਨੂੰ ਇਹ ਫੈਸਟੀਵਲ ਸੀਜ਼ਨ ਨੂੰ ਗੁਜ਼ਾਰੇ। ਤਾਂ ਇਹਦੇ ਵਿੱਚ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਸਾਡੇ ਨਾਲ ਸਾਥ ਦੇਂ, ਕੋਈ ਵੀ ਕ੍ਰਿਮੀਨਲ ਬੰਦਾ ਹੈ उसके बारे में ਇਨਫੋਰਮੇਸ਼ਨ दें ताकि ਅਸੀਂ ਐਕਟ ਅਪਨ ਕਰ ਸकें।
ਸਰ, ਸ਼ਹਿਰ ਦੇ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਮਾਹੌਲ ਖਰਾਬ ਕੀਤਾ ਜਾਂਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
देखो, पुलिस जो कानून है वो सबके लिए समान हैगा। अगर कोई क्रिमिनल अगर कानून अपने हाथ में ਲੈਂਦਾ हैगा तो कानून अपने मुताबिक उस पर जो एक्ट करेगा, उसको जो सख्त सजावां वो दी जाएगी।
ਠੀਕ ਹੈ ਸਰ।